ਬੜਾ ਇਸ਼ਕ ਇਸ਼ਕ ਤੂੰ ਕਰਦਾ ਏਂ, ਕਦੇ ਇਸ਼ਕ ਦਾ ਗੁੰਝਲ ਖੋਲ ਤੇ ਸਹੀ। ਬੜਾ ਇਸ਼ਕ ਇਸ਼ਕ ਤੂੰ ਕਰਦਾ ਏਂ, ਕਦੇ ਇਸ਼ਕ ਦਾ ਗੁੰਝਲ ਖੋਲ ਤੇ ਸਹੀ। ਤੈਨੂੰ ਮਿੱਟੀ ਵਿੱਚ ਨਾ ਰੋਲ ਦੇਵੇ, ਦੋ ਪਿਆਰ ਦੇ ਬੋਲ ਬੋਲ ਤੇ ਸਹੀ। ਸੁੱਖ ਘੱਟ ਤੇ ਦਰਦ ਹਜ਼ਾਰ ਮਿਲਣ, ਕਦੇ ਇਸ਼ਕ ਨੂੰ ਤਕੜੀ ਤੋਲ ਤੇ ਸਹੀ। ਤੇਰੀ ਹੱਸਦੀ ਅੱਖ ਵੀ ਭਿੱਜ ਨਾ ਜਾਵੇ, ਕਦੀ ਸਾਨੂੰ ਅੰਦਰੋਂ ਫਰੋਲ ਤੇ ਸਹੀ, ਕਦੀ ਸਾਨੂੰ ਅੰਦਰੋਂ ਫਰੋਲ ਤੇ ਸਹੀ। ਲਿਸ਼ਕ ਪੁਸ਼ਕ ਨਾ ਵੇਖ ਅੜਿਆ, ਵੇਖ ਨਾ ਸੁੰਦਰ ਮੁਖੜੇ। ਹਰ ਮੁਖੜੇ ਦੇ ਅੰਦਰ ਦਿਲ ਹੈ ਤੇ ਹਰ ਦਿਲ ਦੇ ਅੰਦਰ ਦੁਖੜੇ, ਹਰ ਦਿਲ ਦੇ ਅੰਦਰ ਦੁਖੜੇ। ਸੱਜਣਾ, ਜੇ ਤੂੰ ਹਾਸੇ ਦਿੱਤੇ, ਦੁੱਖ ਵੀ ਅੱਛੇ ਖਾਸੇ ਦਿੱਤੇ। ਲੋਕਾਂ ਨੇ ਤੇ ਗੱਲ ਹੈ ਕੀਤੀ, ਤੂੰ ਤਾਂ ਖੋਲ ਖੁਲਾਸੇ ਦਿੱਤੇ, ਤੂੰ ਤਾਂ ਖੋਲ ਖੁਲਾਸੇ ਦਿੱਤੇ। ਬੁੱਲ੍ਹਿਆ ਰੰਗ ਵਿਕਦੇ ਨੇ ਬਾਜ਼ਾਰੀ, ਮੇਰੇ ਯਾਰ ਦਾ ਰੰਗ ਨਾ ਵਿਕਦਾ ਏ। ਕੋਈ ਪਸੰਦ ਨਾ ਕਰੇ ਮੇਰੇ ਸਾਂਵਲੇ ਰੰਗ ਨੂੰ, ਚਿੱਟਿਆ ਤਾਂ ਤਾਂ ਪਰਛਾਵਾਂ ਵੀ ਵਿਕਦਾ ਏ। ਕੋਈ ਰੰਗ ਕਾਲਾ, ਕੋਈ ਰੰਗ ਪੀਲਾ, ਕੋਈ ਰੰਗ ਕਾਲਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ। ਉਹ Bulleh Shah ਰੰਗ ਮੁਰਸ਼ਦ ਵਾਲਾ ਕਿਸੇ ਕਿਸੇ ਨੂੰ ਚੜ੍ਹਦਾ, ਰੰਗ ਮੁਰਸ਼ਦ ਵਾਲਾ ਕਿਸੇ ਕਿਸੇ ਨੂੰ ਚੜ੍ਹਦਾ। ਬੁੱਲ੍ਹਿਆ ਜੇ ਇਸ਼ਕ ਖੁਦਾ ਨਾਲ ਨਾ ਹੋ ਸਕਿਆ, ਕੀ ਕਰਨਾ ਐਸੇ ਇਸ਼ਕ ਨੂੰ। ਕੰਧਾਂ ਰੁੱਖ ਨਾ ਸਲਾਮਤ ਰਹਿਣ, ਕੀ ਕਰਨਾ ਐਸੀ ਲਿਸ਼ਕ ਨੂੰ। ਰੋ ਰੋ ਕੇ ਯਾਰ ਮਨਾਇਆ, ਕੀ ਕਰਨਾ ਐਸੇ ਇਸ਼ਕ ਨੂੰ। ਥਾਂ ਥਾਂ ਤੇ ਦਿਲ ਵਿਕਦੇ ਨਹੀਂ, ਵੇਚਣ ਵਾਲਿਆਂ ਨੇ ਵੇਚ ਦਿੱਤਾ ਇਸ਼ਕ ਨੂੰ, ਵੇਚਣ ਵਾਲਿਆਂ ਨੇ ਵੇਚ ਦਿੱਤਾ ਇਸ਼ਕ ਨੂੰ। ਬੁੱਲ੍ਹਿਆ ਮੇਰੀ ਪਾਕ ਮੁਹੱਬਤ ਦਾ ਮੁੱਲ ਪਾ ਦੇ, ਮੈਂ ਕਿੰਨੀਆਂ ਜੂਨਾਂ 'ਚ ਰੁਲਦਾ ਫਿਰਦਾ। ਮੈਨੂੰ ਆਪਣੇ ਰੰਗ ਦੀ ਜੂਨ 'ਚ ਪਾ ਦੇ, ਮੈਨੂੰ ਆਪਣੇ ਰੰਗ ਦੀ ਜੂਨ 'ਚ ਪਾ ਦੇ। ਬੁੱਲ੍ਹਿਆ ਜ਼ਿਕਰ ਕਰਾਂ ਜਾਂ ਫਿਕਰ ਕਰਾਂ, ਉਹ ਹਰ ਸਾਹ ਵਿੱਚ ਵਸ ਬੈਠਾ ਏ। ਮੈਂ ਕਮਲਾ, ਮੇਰਾ ਯਾਰ ਕਮਲਾ, ਉਹ ਕਮਲੇ ਦੀ ਅਦਾਲਤ ਬੈਠਾ ਏ, ਉਹ ਕਮਲੇ ਦੀ ਅਦਾਲਤ ਬੈਠਾ ਏ।
ਬੁੱਲ੍ਹਿਆ ਸੁੱਤੇ ਦਾ ਤੂੰ ਇਸ਼ਕ ਜਗਾਵੇਂ, ਮੋਇਆਂ ਦੇ ਵਿੱਚ ਜਾਨ ਤੂੰ ਪਾਵੇਂ। ਨਿੱਤ ਮਰਨ ਤੋਂ ਚੰਗਾ ਏ ਉਹ ਘੜੀ ਹੀ ਚੰਗੀ, ਜਿਹੜੀ ਤੇਰੀ ਰਜ਼ਾ ਚ ਲੰਘਦੀ ਜਾਵੇ, ਜਿਹੜੀ ਤੇਰੀ ਰਜ਼ਾ ਚ ਲੰਘਦੀ ਜਾਵੇ। ਬੁੱਲ੍ਹਿਆ ਜੇ ਲੇਖ ਹੀ ਹੋਵਣ ਮਾੜੇ, ਫਿਰ ਕੌਣ ਦਿਲਾਂ ਦੀਆਂ ਜਾਣੇ। ਮੈਂ ਬੈਠਾ ਬਣ ਫਕੀਰ ਤੇਰੇ ਦਰ ਦੇ ਬਾਹਰੇ, ਮੈਂ ਦਿਲ ਦੀ ਸੁਣਾਵਾਂ ਤੈਨੂੰ ਪੜ੍ਹਨਾ ਨਾ ਆਵੇ, ਮੈਂ ਦਿਲ ਦੀ ਸੁਣਾਵਾਂ ਤੈਨੂੰ ਪੜ੍ਹਨਾ ਨਾ ਆਵੇ। ਬੁੱਲ੍ਹਿਆ ਮੈਨੂੰ ਵੀ ਦੱਸ ਰੱਬ ਕਿਵੇਂ ਦਾ ਦਿਖਦਾ ਏ, ਉਹ ਕਿਵੇਂ ਦੀ ਸਜ਼ਾ ਲਿਖਦਾ ਏ। ਮੇਰਾ ਮੂੰਹ ਹੱਥ ਕਿਉਂ ਉੱਠ ਜਾਂਦਾ ਦੇਖਣ ਮਿਲਣ ਨੂੰ, ਇੰਨੀਆਂ ਕਮੀਆਂ ਨੇ ਮੇਰੇ ਇਸ਼ਕ ਚ ਮੌਲਾ, ਮੈਨੂੰ ਹਰ ਥਾਂ ਹਨੇਰਾ ਦਿਖਦਾ, ਮੈਨੂੰ ਹਰ ਥਾਂ ਹਨੇਰਾ ਦਿਖਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।